The Kids Corner.
ਮੋਤੀ ਲਾਲ ਤੇ ਸਿਆਣੀ ਕੀੜੀ। ਇੱਕ ਸੀ ਚਿੜੀ ਤੇ ਇੱਕ ਸੀ ਕਾਂ। ਇੱਕ ਦਿਨ ਦੋਵੇਂ ਚੋਗਾ ਚੁਗਣ ਵਾਸਤੇ ਇਕੱਠੇ ਉੱਡੇ। ਉੱਡਦੇ ਉੱਡਦੇ ਸਮੁੰਦਰ ਕਿਨਾਰੇ ਅੱਪੜੇ। ਉੱਥੇ ਚਿੜੀ ਨੂੰ ਲੱਭ ਗਿਆ ਮੋਤੀ ਅਤੇ ਕਾਂ ਨੂੰ ਲੱਭ ਗਿਆ ਲਾਲ। ਚਿੜੀ ਕਹਿੰਦੀ, ਮੇਰਾ ਮੋਤੀ ਵੱਧ ਕੀਮਤੀ ਹੈ। ਕਾਂ ਕਹਿੰਦਾ, ਮੇਰਾ ਲਾਲ ਵੱਧ ਮਹਿੰਗਾ ਹੈ। ਦੋਵੇਂ ਜਣੇ ਜੌਹਰੀ ਕੋਲ ਪਰਖ ਕਰਵਾਉਣ ਵਾਸਤੇ ਗਏ। ਜੌਹਰੀ ਨੇ ਪਹਿਲਾਂ ਲਾਲ ਪਰਖਿਆ, ਫਿਰ ਮੋਤੀ। ਲਾਲ ਦੀ ਕੀਮਤ ਦੱਸੀ ਲੱਖ ਰੁਪਇਆ ਅਤੇ ਮੋਤੀ ਦੀ ਸਵਾ ਲੱਖ। ਕਾਂ ਦੇ ਮਨ 'ਚ ਬੇਈਮਾਨੀ ਆ ਗਈ। ਬੋਲਿਆ, ਚਿੜੀ ਭੈਣ, ਆਪਣਾ ਮੋਤੀ ਤਾਂ ਦਿਖਾ ਜ਼ਰਾ। ਚਿੜੀ ਸੀ ਵਿਚਾਰੀ ਆਲੀ ਭੋਲੀ, ਮਾਸੂਮ। ਮੋਤੀ ਝੱਟ ਕਾਂ ਸਾਹਮਣੇ ਰੱਖ ਦਿੱਤਾ। ਕਾਂ ਨੇ ਕੜਕ ਚੁੰਝ ਵਿੱਚ ਮੋਤੀ ਫੜਿਆ ਤੇ ਉੱਡ ਗਿਆ। ਉੱਡਦਾ ਉੱਡਦਾ ਪਿੱਪਲ ਦੇ ਦਰਖਤ ਉੱਪਰ ਜਾ ਬੈਠਿਆ। ਚਿੜੀ ਵੀ ਪਿੱਛੇ ਪਿੱਛੇ ਉੱਡ ਕੇ ਆ ਗਈ। ਆ ਕੇ ਕਿਹਾ, ਕਾਂ ਭਾਈ, ਮੇਰਾ ਮੋਤੀ ਮੈਨੂੰ ਦੇ ਦੇ। ਕਾਂ ਕਹਿੰਦਾ, ਦਫਾ ਹੋ ਇੱਥੋਂ, ਮੈਂ ਤੇਰਾ ਮੋਤੀ ਕੱਢ ਲਿਆ ਏ। ਚਿੜੀ ਨੇ ਕਾਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਹੱਥ ਬੰਨ੍ਹੇ, ਪਰ ਕਾਂ ਨੇ ਕਿੱਥੇ ਮੰਨਣਾ ਸੀ? ਨਾ ਮੋਤੀ ਦੇਣਾ ਸੀ, ਨਾ ਦਿੱਤਾ। ਦੁਖੀ ਹੋ ਕੇ ਚਿੜੀ ਨੇ ਪਿੱਪਲ ਨੂੰ ਕਿਹਾ, ਪਿੱਪਲ, ਓ ਪਿੱਪਲ, ਇਹੋ ਜਿਹੇ ਮਾੜੇ ਕਾਂ ਨੂੰ ਤੂੰ ਆਪਣੇ ਉੱਪਰ ਕਿਉਂ ਬੈਠਣ ਦਿੰਨਾ ਏਂ? ਉਡਾ ਦੇ ਇਸ ਨੂੰ। ਪਿੱਪਲ ਨੇ ਪੱਤਿਆਂ ਦੀ ਖੜਖੜ ਵਿੱਚ ਜਵਾਬ ਦਿੱਤਾ, ਮੈਂ ਕਿਉਂ ਉਡਾਵਾਂ ਕਾਂ ਨੂੰ ਭਲਾ? ਮੇਰਾ ਕੀ ਵਿਗਾੜਿਆ ਏ ਇਸ ਨੇ? ਦੁਖੀ ਹੋ ਕੇ ਉੜਦੀ ਉੜਦੀ ਚਿੜੀ ਤਰਖਾਣ ਕੋਲ ਗਈ। ਜਾ ਕੇ ਕਹਿੰਦੀ, ਮਿਸਤਰੀ ਜੀ, ਪਿੱਪਲ ਮੇਰੀ ਗੱਲ ਨਹੀਂ ਮੰਨਦਾ, ਪਿੱਪਲ ਵੱਢ ਦੇ। ਤਰਖਾਣ ਕਹਿੰਦਾ, ਪਿੱਪਲ ਨੇ ਮੇਰਾ ਕੀ ਵਿਗਾੜਿਆ ਏ ਜੋ ਮੈਂ ਪਿੱਪਲ ਵੱਢਾਂ? ਮੈਂ ਕੋਈ ਵਿਹਲਾ ਬੈਠਾਂ? ਚਿੜੀ ਰਾਜੇ ਦੇ ਮਹਿਲ ਪੁੱਜੀ ਤੇ ਰਾਜੇ ਨੂੰ ਕਿਹਾ, ਮਿਸਤਰੀ ਮੇਰਾ ਕੰਮ ਨਹੀਂ ਕਰਦਾ ਮਹਾਰਾਜ, ਉਸ ਨੂੰ ਸਜ਼ਾ ਦਿਓ। ਰਾਜੇ ਨੇ ਕਿਹਾ, ਕੋਈ ਸ਼ਿਕਾਇਤ ਨਹੀਂ ਆਈ ਮੇਰੇ ਕੋਲ ਮਿਸਤਰੀ ਦੀ, ਕੇਵਲ ਤੇਰੀ ਗੱਲ ਸੁਣ ਕੇ ਸਜ਼ਾ ਦੇ ਦਿਆਂ, ਇਹ ਕੀ ਇਨਸਾਫ ਹੋਇਆ? ਦਫਾ ਹੋ, ਸਮਾਂ ਜ਼ਾਇਆ ਨਾ ਕਰ। ਉੱਡਦੀ ਉੱਡਦੀ ਚਿੜੀ ਰਾਣੀ ਦੇ ਮਹਿਲ ਵਿੱਚ ਗਈ। ਰਾਣੀ ਨੂੰ ਕਿਹਾ, ਮਹਾਰਾਣੀ ਜੀ, ਰਾਜਾ ਮੇਰਾ ਆਖਾ ਨਹੀਂ ਮੰਨਦਾ, ਤੁਸੀਂ ਰਾਜੇ ਨਾਲ ਰੁੱਸ ਜਾਓ। ਰਾਣੀ ਨੇ ਕਿਹਾ, ਕਿਉਂ ਰੁੱਸਾਂ? ਰਾਜੇ ਨੇ ਮੇਰਾ ਕੀ ਵਿਗਾੜਿਆ ਏ? ਉੱਡਦੀ ਉੱਡਦੀ ਚਿੜੀ ਚੂਹਿਆਂ ਕੋਲ ਗਈ। ਚੂਹੇ ਭਾਈਓ, ਮੇਰਾ ਕਹਿਣਾ ਮੰਨ ਕੇ ਰਾਣੀ ਦੀਆਂ ਪੁਸ਼ਾਕਾਂ ਕੁਤਰ ਦਿਓ। ਚੂਹਿਆਂ ਨੇ ਕਿਹਾ, ਰਾਣੀ ਨੇ ਸਾਡਾ ਕੀ ਨੁਕਸਾਨ ਕੀਤਾ ਕਿ ਅਸੀਂ ਉਸ ਦੇ ਲਿਬਾਸ ਕੁਤਰੀਏ? ਚਿੜੀ ਉੱਡਦੀ ਉੱਡਦੀ ਬਿੱਲੀ ਕੋਲ ਗਈ। ਬਿੱਲੀ ਮਾਸੀ, ਥੋੜ੍ਹੀ ਖੇਚਲ ਕਰ ਤੇ ਚੂਹਿਆਂ ਨੂੰ ਖਾ ਜਾ। ਬਿੱਲੀ ਨੇ ਕਿਹਾ, ਮੇਰਾ ਕੀ ਨੁਕਸਾਨ ਕੀਤਾ ਚੂਹਿਆਂ ਨੇ ਜੋ ਮੈਂ ਖਾਵਾਂ? ਚਲੀ ਜਾ। ਉੱਡਦੀ ਉੱਡਦੀ ਚਿੜੀ ਕੁੱਤਿਆਂ ਕੋਲ ਗਈ। ਕਿਹਾ, ਕੁੱਤਿਓ ਭਾਈਓ, ਬਿੱਲੀ ਨੂੰ ਵੱਢੋ। ਕੁੱਤੇ ਕਹਿੰਦੇ, ਅਸੀਂ ਬਿੱਲੀ ਨੂੰ ਕਿਉਂ ਵੱਢੀਏ? ਸਾਡੀ ਕਾਹਦੀ ਦੁਸ਼ਮਣੀ?
ਉੱਡਦੀ ਉੱਡਦੀ ਚਿੜੀ ਸੋਟੀਆਂ ਕੋਲ ਗਈ। ਕਹਿੰਦੀ, ਸੋਟੀਓ, ਤੁਸੀਂ ਕੁੱਤਿਆਂ ਨੂੰ ਕੁੱਟੋ। ਸੋਟੀਆਂ ਕਹਿੰਦੀਆਂ, ਅਸੀਂ ਕੁੱਤਿਆਂ ਨੂੰ ਕਿਉਂ ਕੁੱਟੀਏ? ਸਾਡੀ ਉਹਨਾਂ ਨਾਲ ਕੀ ਦੁਸ਼ਮਣੀ? ਫੇਰ ਚਿੜੀ ਅੱਗ ਕੋਲ ਗਈ, ਬੇਨਤੀ ਕੀਤੀ, ਅਗਨੀ ਦੇਵ, ਸੋਟੀਆਂ ਮੇਰਾ ਕਹਿਣਾ ਨਹੀਂ ਮੰਨਦੀਆਂ, ਤੂੰ ਸੋਟੀਆਂ ਨੂੰ ਜਲਾ ਦੇ। ਅੱਗ ਨੇ ਕਿਹਾ, ਕਿਉਂ? ਸੋਟੀਆਂ ਨਾਲ ਮੇਰਾ ਕੀ ਵੈਰ? ਮੈਂ ਕਿਉਂ ਜਲਾਵਾਂ? ਚਿੜੀ ਉੱਡਦੀ ਉੱਡਦੀ ਫੇਰ ਤਲਾਬ ਕੋਲ ਗਈ। ਕਿਹਾ, ਤਲਾਬ ਵੀਰ, ਮੇਰਾ ਆਖਾ ਮੰਨ ਕੇ ਅੱਗ ਬੁਝਾ ਦੇ ਇੱਕ ਵਾਰ। ਤਲਾਬ ਨੇ ਕਿਹਾ, ਅੱਗ ਨਾਲ ਮੇਰਾ ਕੀ ਵੈਰ ਤੇ ਤੇਰੇ ਨਾਲ ਮੇਰਾ ਕੀ ਲਾਗਾ ਦੇਗਾ? ਮੈਂ ਕਿਉਂ ਅੱਗ ਬੁਝਾਵਾਂ? ਚਿੜੀ ਫੇਰ ਉੱਡਦੀ ਉੱਡਦੀ ਹਾਥੀਆਂ ਕੋਲ ਗਈ। ਕਿਹਾ, ਹਾਥੀਓ, ਤਲਾਬ ਵਿੱਚ ਵੜ ਕੇ ਤਲਾਬ ਦਾ ਪਾਣੀ ਗੰਦਲਾ ਕਰ ਦਿਓ। ਹਾਥੀਆਂ ਨੇ ਕਿਹਾ, ਕਿਉਂ? ਅਸੀਂ ਕਿਉਂ ਗੰਦਲਾਈਏ ਤਲਾਬ ਦਾ ਪਾਣੀ? ਉੱਡਦੀ ਉੱਡਦੀ ਚਿੜੀ ਥੱਕ ਗਈ। ਆਖਰ ਕੀੜੀ ਕੋਲ ਗਈ। ਕੀੜੀ ਨੂੰ ਆਪਣੀ ਸਾਰੀ ਦਰਦ ਭਰੀ ਕਹਾਣੀ ਸੁਣਾਈ ਤੇ ਕਿਹਾ, ਜੇ ਤੂੰ ਹਾਥੀ ਦੇ ਕੰਨ ਵਿੱਚ ਵੜ ਕੇ ਦੰਦੀ ਵੱਢੇ ਤਾਂ ਹਾਥੀ ਮੇਰੀ ਗੱਲ ਮੰਨੇਗਾ, ਨਹੀਂ ਤਾਂ ਮੇਰੀ ਕਿਤੇ ਸੁਣਵਾਈ ਨਹੀਂ। ਕੀੜੀ ਮੰਨ ਗਈ। ਕਹਿੰਦੀ, ਹੋਰ ਤੇਰੇ ਕਦ ਕੰਮ ਆਉਂਗੀ? ਦੁਖੀ ਦੀ ਬਾਂਹ ਫੜਨੀ ਤਾਂ ਮੇਰਾ ਧਰਮ ਹੈ, ਫਿਰ ਕਦ ਮੌਕਾ ਮਿਲੇਗਾ? ਚਿੜੀ ਕਹਿੰਦੀ, ਫਿਰ ਦੇਰ ਕਿਸ ਗੱਲ ਦੀ, ਜਲਦੀ ਕਰ। ਕੀੜੀ ਨੇ ਤਿਆਰ ਹੋਣ ਵਾਸਤੇ ਪਾਣੀ ਵਿੱਚ ਡੁਬਕੀ ਲਾ ਕੇ ਇਸ਼ਨਾਨ ਕੀਤਾ, ਕੇਸ ਧੋਤੇ, ਗੁੱਤ ਕੀਤੀ, ਮੱਥੇ ਉੱਪਰ ਬਿੰਦੀ ਲਾਈ, ਸੁਰਮਾ ਪਾਇਆ ਤੇ ਸੋਲਾਂ ਸ਼ਿੰਗਾਰ ਕਰਕੇ ਛਮ-ਛਮ ਕਰਦੀ ਹਾਥੀ ਦੇ ਕੰਨ ਵਿੱਚ ਵੜ ਕੇ ਦੰਦੀ ਵੱਢਣ ਵਾਸਤੇ ਤੁਰ ਪਈ। ਕੀੜੀ ਨੂੰ ਆਪਣੇ ਵੱਲ ਆਉਂਦਿਆਂ ਦੇਖ ਕੇ ਹਾਥੀ ਥਰ-ਥਰ ਕੰਬਣ ਲੱਗਾ। ਮਿੰਨਤਾਂ ਕਰਨ ਲੱਗਾ, ਨਾ ਕੀੜੀ ਭੈਣ, ਮੇਰੇ ਕੰਨ ਵੱਲ ਨਾ ਆ, ਦੱਸ ਮੈਂ ਤੇਰੀ ਕੀ ਸੇਵਾ ਕਰ ਸਕਦਾ? ਕੀੜੀ ਨੇ ਕਿਹਾ, ਜਦੋਂ ਤੈਨੂੰ ਚਿੜੀ ਨੇ ਪਾਣੀ ਗੰਦਲਾ ਲਈ ਕਿਹਾ ਸੀ, ਜਵਾਬ ਕਿਉਂ ਦਿੱਤਾ? ਹਾਥੀ ਨੇ ਹੱਥ ਬੰਨ੍ਹ ਲਏ, ਕਿਹਾ, ਗਲਤੀ ਹੋ ਗਈ, ਹੁਣੇ ਜਾਨਾ ਪਾਣੀ ਗੰਦਲਾ ਕਰ ਦਿੰਨਾ। ਹਾਥੀ ਸਰੋਵਰ ਕਿਨਾਰੇ ਗਿਆ। ਸਰੋਵਰ ਲੱਗਾ ਮਿੰਨਤਾਂ ਕਰਨ, ਹਾਥੀ ਭਾਈ, ਮੈਨੂੰ ਗੰਦਲਾ ਨਾ ਕਰ, ਮੈਂ ਹੁਣੇ ਅੱਗ ਬੁਝਾ ਦਿੰਨਾ। ਅੱਗ ਬੋਲੀ, ਲਿਆਓ ਲਾਠੀਆਂ, ਹੁਣੇ ਜਲਾ ਦਿੰਨੀ ਆਂ। ਮੈਨੂੰ ਕਾਹਨੂੰ ਬੁਝਾਉਂਦੇ ਹੋ? ਮੈਂ ਕਹਿਣਾ ਮੰਨ ਤਾਂ ਰਹੀ ਆਂ। ਲਾਠੀਆਂ ਕਹਿਣ ਲੱਗੀਆਂ, ਦਿਖਾਓ ਕੁੱਤੇ ਕਿੱਥੇ ਨੇ, ਹੁਣੇ ਜੰਬ ਦਿੰਦੀ ਆਂ। ਕੁੱਤੇ ਭੌਂਕਣ ਲੱਗੇ, ਬਿੱਲੀਆਂ ਸਾਡੀਆਂ ਕੋਈ ਮਾਸੀਆਂ ਲੱਗਦੀਆਂ ਨੇ, ਲਿਆਓ ਹੁਣੇ ਵੱਢਣ ਨੂੰ ਤਿਆਰ ਆਂ। ਬਿੱਲੀਆਂ ਚੂਹੇ ਖਾਣ ਲਈ ਤਿਆਰ ਹੋ ਗਈਆਂ। ਚੂਹਿਆਂ ਨੇ ਰਾਣੀ ਦੇ ਲਿਬਾਸ ਕੱਟਣ ਲਈ ਹਾਂ ਕਰ ਦਿੱਤੀ। ਰਾਣੀ ਬੋਲੀ, ਕੱਪੜੇ ਕੁਤਰਵਾ ਕੇ ਰੁੱਸਣਾ ਕੋਈ ਰੁੱਸਣਾ ਹੋਇਆ? ਇੱਕ ਵਾਰ ਕਿਉਂ, ਹਜ਼ਾਰ ਵਾਰ ਰੁੱਸ ਜਾਨੀ ਆਂ। ਰਾਜੇ ਨੇ ਕਿਹਾ, ਇਸ ਮਿਸਤਰੀ ਦੀਆਂ ਸ਼ਿਕਾਇਤਾਂ ਪਹਿਲਾਂ ਵੀ ਆਈਆਂ ਹੋਈਆਂ ਹਨ, ਹੁਣ ਤਾਂ ਸਜ਼ਾ ਦੇਣੀ ਹੀ ਦੇਣੀ ਹੈ। ਮਿਸਤਰੀ ਨੇ ਕਿਹਾ, ਮੈਨੂੰ ਤਾਂ ਆਪ ਲੱਕੜ ਦੀ ਲੋੜ ਹੈ, ਦਿਖਾਓ ਕਿਹੜਾ ਹੰਕਾਰਿਆ ਹੋਇਆ ਪਿੱਪਲ ਹੈ ਤੇ ਕਿੱਥੇ ਹੈ?
ਪਿੱਪਲ ਨੇ ਕਿਹਾ, "ਕਾਣਾ ਕਾਂ ਮੇਰਾ ਕੀ ਲੱਗਦਾ ਹੈ? ਕਦੀ ਨਹੀਂ ਬੈਠਣ ਦਿੰਦਾ ਅੱਗੇ ਤੋਂ।" ਕਾਂ ਫੇਰ ਕਾਂ ਕਾਂ ਕਰਕੇ ਲੱਗਾ ਰੌਲਾ ਪਾਣ, "ਮੈਂ ਆਲ੍ਹਣਾ ਪਾ ਕੇ ਕਿੱਥੇ ਆਰਾਮ ਕਰਿਆ ਕਰਾਂਗਾ? ਬੁਲਾਓ ਚਿੜੀ ਨੂੰ, ਉਸ ਦਾ ਮੋਤੀ ਮੇਰੇ ਕੋਲ ਹੈ, ਹੁਣੇ ਦੇ ਦਿੰਨਾ।" ਚਿੜੀ ਆ ਗਈ। ਗੁੱਸੇ ਨਾਲ ਕਾਂ ਨੂੰ ਕਿਹਾ, "ਦੇ ਦੇ ਮੇਰਾ ਮੋਤੀ।" ਹੱਥ ਬੰਨ੍ਹ ਕੇ ਕਾਂ ਨੇ ਮੋਤੀ ਦੇ ਦਿੱਤਾ। ਸਵਾ ਲੱਖ ਦਾ ਮੋਤੀ ਲੈ ਕੇ ਚਿੜੀ ਆਲ੍ਹਣੇ ਵਿੱਚ ਆਪਣੇ ਬੱਚਿਆਂ ਕੋਲ ਗਈ। ਬੱਚੇ ਮੋਤੀ ਦੇਖ ਕੇ ਬੜੇ ਖੁਸ਼ ਹੋਏ। ਚਿੜੀ ਨੇ ਸਵਾ ਲੱਖ ਰੁਪਏ ਲੈ ਕੇ ਮੋਤੀ ਰਾਣੀ ਨੂੰ ਵੇਚ ਦਿੱਤਾ। ਇਹਨਾਂ ਪੈਸਿਆਂ ਨਾਲ ਪਿੱਪਲ ਉੱਪਰ ਸੋਨੇ ਦਾ ਮਹਿਲ ਬਣਵਾ ਕੇ ਚਿੜੀ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਵਿੱਚ ਰਹਿਣ ਲੱਗੀ। ਇਸ ਰੌਲੇ-ਗੋਲੇ ਵਿੱਚ ਕਾਂ ਦਾ ਲਾਲ ਪਤਾ ਨਹੀਂ ਕਿੱਧਰ ਗੁੰਮ ਹੋ ਗਿਆ। ਉਸਨੇ ਧਿਆਨ ਤਾਂ ਮੋਤੀ ਵੱਲ ਕੀਤਾ ਹੋਇਆ ਸੀ। ਰੋਂਦਾ ਰੋਂਦਾ ਥਾਂ-ਥਾਂ ਪੁੱਛਦਾ ਫਿਰੇ, "ਕਿਸੇ ਨੇ ਮੇਰਾ ਲਾਲ ਦੇਖਿਆ ਹੋਵੇ? ਕਿਸੇ ਨੇ ਕਿਤੇ ਲਾਲ ਦੇਖਿਆ ਹੋਵੇ?" ਕਿਸੇ ਨੇ ਗੱਲ ਨਹੀਂ ਸੁਣੀ। ਰੋਂਦਾ ਰੋਂਦਾ ਕਾਣਾ ਕਾਂ ਮਰ ਗਿਆ।